ਪਰੇ ਹੋ ਜਾ ਓਏ। ਉਹ ਪਰੇ ਹੋ ਜਾ, ਬਾਹਰ ਨਿਕਲ ਜਾ।
ਉਹਦੇ ਥੱਲੇ ਕਰਤਾ ਟੀਨਾ ਥੱਲੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਹੁਣ ਜਿਹੜੇ ਦੋ ਕਮਰੇ ਰਹਿ ਗਏ, ਜੋ ਵੀ ਢਾਹ ਦੇਣੇ ਤੇ ਆਪਾਂ ਕਰਦੇ ਵੀਡੀਓ ਸ਼ੁਰੂ। ਆਹ ਕਮਰਾ ਢਾਤਾ, ਹੁਣ ਉਹ ਕਮਰੇ ਦੀ ਵਾਰੀ ਆ ਗਈ ਬਾਈ। ਜੜਤੀ ਪੜਦੇ। ਅੱਛਾ, ਕਮਰੇ ਦੀ ਕੰਧ ਤੀ ਉਹ, ਉਹ ਛੱਡੀ ਵੀ ਤੀ ਅਸੀਂ।
ਟੂਟੇ ਆ ਇਹ।
ਹੂੰ।
हम का के दिक्कत तो।
ਉਹ ਕਮਰੇ ਦੀ ਕੰਧ ਉਹ ਛੱਡੀ ਵੀ ਤੀ ਅਸੀਂ ਇਹ।
ਹਾਂਜੀ।
ਦਰਵਾਜ਼ਾ ਕੱਢਣੇ ਨੂੰ ਕੰਧ ਮਾੜੀ ਜੀ।
ਹਾਂ, ਉਹ ਕਹਿੰਦਾ ਸਰੀਆ ਹੈ, ਹਾਂ, ਸਰੀਆ ਦੇਖ ਲੈ, ਸਰੀਆ ਕਿੰਨਾ ਗਾ।
बीच में लगाई चल।
हाँ।
वहाँ पे लगाओ, ऐसे पलट दी।
हाँ।
है ना?
ਜੀ, ਜੀ। ਆਏਂ ਥੱਲੇ ਨੂੰ ਬਾਹਰ ਮਾਰੇ ਨੂੰ ਚੱਕ ਕੇ ਪੈਰਾਂ 'ਚ ਵੱਜਣ ਤੇ। ਇੱਟੇ ਰਹਿ ਜੂਗੀ ਫਿਰ। ਹਾਂ। ਗਿਰ ਰਹਾ ਹੈ, ਛੱਡ ਦੇ।
है ना? बीच में फंसा जाता था ना। ऊपर का कहाँ पहले ईंट देखो का।
हाँ।
मसाला कहाँ लगा है?
मसाला यहाँ में लिया, यहाँ में ले जा।
वहाँ ले जाबा कि यहाँ से ले जाबा?
ਜਿਹੜੀ ਮਰਜ਼ੀ ਚ ਲੈ ਚੱਲ।
वाह।
ਚੀਜ਼ ਤਾਂ ਇੱਕੋ ਹੀ ਆ।
तुमका नहीं दिखाते समय।
और चीज तो ਇੱਕੋ ਹੀ ਆ। ਇਹ 5 ਇੰਚੀ ਹੈ।
कहीं पे चश्मा लगवा लो तुम।
चश्मा लगाएंगे।
चलो।
ਚਾਹ ਪੀ ਕੇ ਜ਼ੋਰ ਆ ਗਿਆ। ਅੰਨਾ ਰੋਟੀ ਖਾ ਕੇ ਨਹੀਂ ਆਉਂਦਾ।
ਚੱਕਦੇ ਹੁਣ।
वही ना, ईंटा पे फट गई, अब क्या फायदा नहीं। जब तक बैठे रहे आधे से, तुम वहाँ छोड़ दो, कोई भरोसा नहीं है, छिटक पुटक जाए तो।
ਉਹ ਹਿਲਦੀ ਪੂਰੀ।
ਅਰੇ ਟੈਟ ਉਡਾਈ ਹੋਣੀ ਮਾੜੀ ਮੋਟੀ ਵੀ।
आई अब देखो।
ਕਹਾਂ ਆਇਆ?
लगाओ तो जोर तो भाई आई।
ਚਲੋ।
ਲੈ। ਆ ਗਈ ਤਰੇੜ।
ठोको, ठोको, चक्कर और पकड़ो, हम ठोक दे। काहे परेशान हो?
खूब। ਅਰੇ।
हम तो फिर गिर जाए।
ਲੈ।
ਉੱਪਰ ਨੂੰ ਚੱਕੀ ਕਿ ਥੱਲੇ ਨੂੰ?
नहीं, चक दो, जाओ ऊपर से।
ਉੱਪਰ ਨੂੰ ਤਾਂ ਆਪਣੇ ਬਣਾਉਣੀ ਆ ਇਹ।
अरे थोड़ा दरार तो दे दी तो फिर पलट जाई।
ਦਰਾਰ। ਚਲ। ਇਹਨੇ ਇੱਕਣਾ ਦਰਾਰ ਨਹੀਂ ਦੇਣੀ, ਜ਼ਿਆਦਾ ਕਰ ਲਿਆ ਹੁਣ ਆਪਾਂ ਨੇ ਕੰਮ।
उठाओ तो।
ਚੱਕਦਾ। ਹਾਂ। ਕਿਹੜੇ ਸਿਰੇ ਦੀ?
ਘਾਣੇ ਚੱਲਣਾ ਹੈ ਆਪਣਾ।
ਉਹ ਇੱਥੇ ਕਾ ਪਾ ਯਾਰ ਤੂੰ। ਆਹੀ ਗਰੀਸ ਚ।
लगा दो थोड़ा, थोड़ा, थोड़ा दूर तुम चला, थोड़ा देर हम चला दी बस। ਥੱਲੇ से फेरो, ਥੱਲੇ से। ओ, रुके रहो।
ਉਹ ਗੇਰ ਲੈ ਮਾੜਾ ਜਿਹਾ ਉੱਪਰ।
रुके रहो। वो भी गिरेगा, पर चली।
ਕਿਹੜੀ?
वो जो इधर, इधर का ही।
ਇਹ ਵਾਲੀ ਯਾਰ ਕੱਚੀ ਹੈ ਸ਼ਾਇਦ। ਡੈਡੀ ਨੂੰ ਪੁੱਛਦਾ, ਉਹ ਦੱਸਣਗੇ।
ਸੀਮੈਂਟ 'ਚ ਹੈ, ਸੀਮੈਂਟ ਮੈਂ ਤਾਂ। ਸੀਮੈਂਟ 'ਚ ਹੈ, ਕੰਧ ਤਾਂ ਕੜੀ ਆ ਪੂਰੀ।
ਚਲ ਇਹਨੇ ਆਹ ਗੇਰ ਲਓ, ਬਾਕੀ ਡੈਡੀ ਆਏ ਤੇ ਦੱਸ ਦੂੰਗੇ।
ਕੰਧ ਪੂਰੀ ਕੜੀ ਆ।
चलो।
ਉਹ ਵੈਸੇ ਕੱਚੀ, ਉਹਦੇ ਨਾਲ ਰੱਖੀ ਵੀ ਦੀ ਉਹ ਪੁਰਾਣੀ ਕੰਧ ਹੈ ਉਹ ਪੱਕੀ।
ਕਿਹੜੀ?
ਜਿਹੜੀ ਪਿਛਲੀ ਹੈ। ਉਹ ਕੰਧ ਝਾੜ ਕੇ ਉੱਪਰ ਲਪਾਈ ਕਰੀ ਵੀ ਦੀ ਉਹ।
ਓਏ ਛੋਟੂ, ਉੱਥੇ ਪਾ। ਖੜ ਜਾ। ਫੜ ਤੂੰ ਮਾੜਾ ਜਿਹਾ।
अब ठोको थोड़ा सा।
ਹੋਰ ਠੋਕੋ?
हाँ, फट जाई ईंटा ना, फिर निकल जाई। देखता है। तुम हो तो यही कहे तुम चश्मा लगवा लो, अच्छा।
ਹੁਣ ਪਈ ਜੀ ਤਰੇੜ।
अब जाइए। ऊपर का।
ਚੱਕ।
ਲੈ।
ਚੱਲ ਚੱਲ। ਇੱਕ ਵਾਰੀ ਵਾਰੀ ਹੋਰ ਪਾ। ਚੱਕ। ਚੱਕ।
इधर अपने लंग के देखे रहो बस। ਗਾਹਾਂ ਤੇ ਲਾ ਹੁਣ।
ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ, ਇੱਥੇ ਕੇ ਲਾ, ਇੱਥੇ ਕੇ। ਇੱਥੇ ਕੇ ਲਾ। ਚਲ ਓਏ।
ਗਾਣੇ ਬੰਦ ਕਰਿਓ ਤਾਂ।
घन कहाँ है?
ਗਾਣਾ ਵਹਾਂ ਹੀ ਹੈ। ਚੱਕ ਦੇ। ਉਹ ਬਸ ਚੱਕ ਦੇ। ਭੈਣ ਚੋ, ਉੱਪਰ ਨੂੰ ਨਾ ਆਵੇ ਹੁਣ ਇਹ। ਪਰੇ ਹੋ ਜੀ ਓਏ। ਭੈਣ ਚੋ, ਪਹਾੜ ਪੱਟ ਰਿਹਾ। ਓਏ, ਪਹਾੜੇ ਪੱਟਤਾ।
ਸਾਰੀ ਹੋ ਜਾਉ।
ਪਰੇ ਹੋ ਜਾ ਓਏ। ਉਹ ਪਰੇ ਹੋ ਜਾ, ਬਾਹਰ ਨਿਕਲ ਜਾ।
ਚਲੋ ਜੀ।
तो कहीं तो रह जाई, हम तो कहीं तो रहे।
ਟੁੱਟ ਗਈ ਸਾਰੀ। ਅੱਛਾ।
ਐਕਣਾ ਕੰਧ, ਐਕਣਾ ਇੱਟ ਨਹੀਂ ਟੁੱਟਦੀ ਹੁੰਦੀ ਜ਼ਿਆਦਾ। ਐਕਣਾ ਇੱਟ ਨਹੀਂ ਜ਼ਿਆਦਾ ਟੁੱਟਦੀ ਹੁੰਦੀ, ਜਦ ਪੂਰੀ ਉਹ ਕੰਧ ਸਿੱਟਣੀ ਆ।
अब इतना ही का गिरा के
ਜਾਂ ਕੱਲਾ ਕੱਲਾ ਸਿੱਟੂੰਗਾ ਨਾ, ਫੇਰ ਟੁੱਟੂਗੀ।
ओ, इतना ही गिरा के इधर गिरा दो।
क्या?
इधर का।
ਇਹਨੂੰ ਵੀ ਥੱਲੇ ਸਿੱਟ।
हाँ।
ਇਹਨੂੰ।
हाँ, इका छीट के।
ਹਾਂ, ਥੱਲੇ ਸਿੱਟ ਤੂੰ ਇਹਨੂੰ। ਐ ਨਹੀਂ ਗੱਲ ਬਣਨੀ। ਚੱਲ, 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 ਚੱਲ।
चल जा भाई।
ਇਹਨੂੰ ਪਾ ਵਾਰੀ। ਮੈਂ ਤਾਂ ਇਹਨੂੰ ਕਹਿ ਗਿਆ ਤਾਂ ਵੀ ਦੋ ਵਾਰੀ ਕਰਨੀ ਹੈ। ਹਾਂ। ਇੱਕ ਮਿੰਟ। ਥੱਲੇ ਨੂੰ ਦੱਬ ਇਹਨੂੰ, ਥੱਲੇ ਨੂੰ ਦੱਬ। ਨੀਚੇ ਦੱਬ।
ਸਾਰੀਆਂ ਕੰਧਾਂ ਹਿਲਾ ਤੀਆਂ ਹੈਂ। ਕਰੰਟ ਹੈ ਪੂਰਾ।
ਹਾਂ। ਛੋਟੂ, ਉਹ ਛੋਟੂ। ਆ ਥੱਲੇ ਵਾਲਾ ਚੱਕ, ਹਾਂ।
ਇਹ ਕੰਧ ਨਵੀਂ ਕਰੀ ਵੀ ਲੱਗ ਗਿਆ ਤੇ।
ਹਾਂ।
ਤਾਂ ਹੀ ਨਹੀਂ ਹਿਲਦੀ ਉਹ।
ਇਹ ਟੋਟਾ ਦੁਬਾਰਾ ਕਰਿਆ ਹੋਇਆ। ਪਰਲੇ ਪਰ ਵੀ ਮਾਰ ਦੇ ਪੁੱਠੀ ਚ ਉਹ ਬਾਰੀ। ਹਾਂ। ਕਿਆ ਕੁਛ ਪਰੇ?
ਤਾਂ ਨਹੀਂ ਪਾ ਕੇ ਸਾਲੇ ਨੂੰ ਮਾਰ ਬਾਹਰ ਨੂੰ ਕੱਢ ਕੇ।
ਆ ਗਿਆ। ਚਲ। ਛਾਵਾਂ ਖਤਮ ਹੋ ਜਾਣੀ ਉਰੇ।
ਚਲੋ ਕੋਈ ਗੱਲ ਨਹੀਂ, ਹੁਣ ਤਾਂ ਠੰਡਾ ਹੀ ਹੋ ਗਿਆ।
ਨਾ, ਦਿਨ ਚ ਵੀ। ਨਹੀਂ, ਆਹ ਕੰਧ ਦੀ ਬਹੁਤ ਛਾਵਾਂ ਰਹਿੰਦੀ ਸੀ, ਹੈ ਨਾ?
ਨਾ, ਆਹ ਕੱਢ ਐਸਾ ਕੋਲ ਪਰਲਾ ਅੰਦਰਲਾ।
इसके नीचे में रह जाएगा।
ਕੀ ਦੇ ਦੇ? ਨਹੀਂ, ਉਹ ਹੋਇਆ ਤਾਂ ਹੋਇਆ।
रुके रहो।
ਚਲੋ।
अब यू बचे हैं।
ਹੁਣ ਇਹ ਬਚਿਆ ਹੁਣ।
ये गिरे हैं।
ਇਹ ਵੀ ਸਿੱਟਣਾ ਪੈਣਾ। ਇਹ ਵੀ ਸਿੱਟਣਾ ਪੈਣਾ।
गलती हो गई, वो ला नहीं गिरा, पहले ये है गिरा ला रहा है।
ਨਹੀਂ, ਨਹੀਂ, ਗਲਤੀ ਕਾਤੇ ਹੋ ਗਿਆ?
हाँ।
ਫਿਰ ਤਾਂ ਇਹ ਤਾਂ ਉਹ ਤਾਂ ਆਪਣੀ ਵਜਨ ਚੱਕੀ ਖੜਾ ਹੈ। ਇਹ ਤਾਂ ਆਪਣਾ ਵਜਨ ਚੱਕੀ ਖੜਾ ਹੈ।
छोड़ दो, छोड़ दो।
ਫੜ ਲੈ, ਧਾਨ ਫੜ ਲੈ ਤੇ। ਥੱਲੇ ਨੂੰ ਦੱਬ ਹੋਣੀ ਆ ਇਹ।
इस पर आ जाओ।
ਹੈਂ?
ये तौड़ी लगा लो इधर किनारे।
ਝੂੰਡ ਜਿਹਾ ਕਹੀਂ, ਪਰ ਸੱਬਲ ਦਾ ਆਪਣਾ ਧਿਆਨ ਰੱਖੀਂ, ਨਿਕਲ ਜਾਣੀ ਆ।
बस।
ਹੁਣ ਉੱਪਰ ਚੱਕ ਦੇ, ਹੁਣ ਉੱਪਰ ਚੱਕ ਦੇ। ਹਾਂ।
ਚੱਕ ਕੇ ਉਹ ਲਾ ਲਾ ਰੋੜੀ ਯਾਰ।
ਰੋੜੀ ਵੀ ਦੇਖਣੀ ਪੈਣੀ ਆ ਥੋੜੀ। ਉਹ ਪੱਥਰ ਫੜਾ ਯਾਰ ਤੂੰ। ਲੈ, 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 ਲੈ। ਆ ਉੱਪਰ ਦੇ ਕੰਧ ਦੇ, ਕੰਧ ਦੇ ਉੱਪਰ ਆ ਤੂੰ ਬਸ। ਇੰਨੇ ਨਾਲ ਚਲੇ ਜਾਣੀ ਆ। ਆ ਜਾ।
जल दब जाई, बहाली लगा।
ਚੱਲ, ਚੱਕ। ਚੱਕ ਹੋਰ। ਆ ਗਈ? ਕਰ ਨੂੰ ਬੜੀ ਬਾਂਹ।
ਇੱਟ ਨਿਕਲ ਜਾਣੀ।
ਚੱਕ ਲੈ ਤੂੰ।
ਗੇਰ ਦੇ ਵਾਸਤੇ ਕਣੀ ਗਿਰ ਜਾਣੇ, ਧੱਕਾ ਮਾਰ ਦੇ ਤੂੰ। ਉਹ ਧੱਕਾ ਮਾਰ ਦੇ।
ਚੱਲ। ਚੱਲ।
ये मिक्सर है तो मिक्सर में।
ਉੱਪਰ ਲਾ ਲਾ ਯਾਰ, ਉੱਪਰ ਸਾਈਡ ਫਸਾ ਲਾ ਇੱਥੇ। ਮਾਰ ਧੱਕਾ।
ਕਰ ਯਾਰ, ਮੇਰੇ ਕੋਲ ਫੜਾ ਉਰੇ।
काहे परेशान हो? मैं कहाँ लगा दे हो जोर?
ਇੱਥੇ ਮਾਰ ਦੇਣਾ।
ऐसे गिर रहा है तो हुआँ क्या फायदा? ले।
ਹੁਣ ਕਿਆ ਮੈਨੂੰ ਫੜਾਉਣਾ? ਜਿਹੜਾ ਕੰਮ ਕਰਨਾ ਹੁੰਦਾ ਤਾਂ ਕਿੱਥੋਂ ਕਰ ਗਿਆ।
ਉਹ ਰਹਿ ਗਿਆ ਤੇਰੇ ਹਿੱਸੇ ਦਾ, ਤੈਨੂੰ ਫੜਾ ਗਿਆ ਉਹ।
ਕਾਹਨੂੰ ਛੱਡਿਆ ਸਾਲੇ ਨੇ।
ले।
ਫੜ ਬਰੀ।
वो नीचे से ले जाओ।
ਚਲੋ ਬਈ, ਦਿਹਾੜੀਦਾਰ ਆ ਗਏ ਤੇ ਬਰਫ਼ ਦੇ ਗਿਲਾਸ ਲੈ ਚੱਲੀਏ ਹੁਣ। ਅਗਲੇ ਦਿਨ ਦੀ ਸਵੇਰ ਹੋ ਗਈ। ਚਲੋ ਬਈ, ਆਹ ਕਮਰਾ ਖਾਲੀ ਕਰੂੰਗੇ, ਇੱਟਾਂ ਕੱਢੂੰਗੇ ਇਹਦੀਆਂ ਅੱਜ। ਤੇ ਲੋ ਬਈ, ਅੱਜ ਦਿਨ ਚ ਗਰਮੀ ਬਹੁਤ ਹੀ, ਬੱਦਲ ਆ ਗਿਆ ਤੇ ਲਾਈਟ ਵੀ ਭੱਜੀ ਵੀ, ਤੇ ਹੁਣ ਲਾਈਟ ਆਈ, ਬਰਫ਼ ਜੰਮੀ ਤਾਂ ਲੈ ਕੇ ਆਇਆ ਬਾਈ ਇਹਨੂੰ। ਲੈ ਬਈ, ਨਿਊਆਂ ਵੀ ਪੱਟਣ ਲੱਗ ਗਏ। ਥੱਲੇ ਮਿੱਟੀ 'ਚ ਕਿ ਸੀਮੈਂਟ 'ਚ?
ਸੀਮੈਂਟ 'ਚ ਵੀਰ।
ਸੀਮੈਂਟ 'ਚ। ਸੌਖੀਆਂ ਪੱਟਣੀਆਂ ਜਾਂ ਔਖੀਆਂ?
ਸਵੇਰ ਦਾ ਲਾ ਵਾ ਦੇਖ ਲਾ, ਉਹਦੇ ਇੰਨੇ ਨੂੰ ਕੱਟਣੇ ਨੇ ਕੱਲੇ।
ਬੱਲੇ। ਤੇ ਮੌਸਮ ਵੀ ਠੰਡਾ ਹੋ ਗਿਆ ਹੁਣ।
ਏਦਾਂ ਨੂੰ ਕਿੱਥੇ ਕਿੱਥੇ ਆ ਜਾਣਾ ਆਪਣਾ?
ਆਪਣਾ ਆਹ ਕੰਧ ਤੱਕ ਜਾਣਾ ਸ਼ਾਇਦ। ਆਹ ਲਈ, ਆਹ ਲਈ।
ਆਹ ਗੱਬੇ ਵਾਲੀ?
ਹਾਂ।
ਗੱਬੇ ਵਾਲੀ।
ਬਾਕੀ 50 50 ਉਰੇ ਤੱਕ ਕੱਢ ਲਓ, ਆਹ ਕੰਧ ਤੱਕ, ਮੁਰਲੀ ਤੱਕ।
ਅੱਛਾ, ਉੱਥੇ ਤੱਕ ਹੈ।
ਜੇ ਜਗ੍ਹਾ ਜ਼ਿਆਦਾ ਪਿੱਛੇ ਛੱਡਣੀ ਪੈਗੀ, ਫੇਰ ਵਧਾ ਸਕਦੇ ਮੁਰਲੇ ਨੂੰ। ਕੱਢਣੀ ਹੈ ਕਿੱਥੇ ਤੱਕ? ਪੱਕਾ ਨਹੀਂ ਹੋਇਆ ਹਲੇ ਪਿਛਲਾ। ਹੈ।
ਉਹ ਪਾ ਗਏ, ਉਹ ਜਿਹੜਾ
ਅੱਛਾ, ਮਿਸਤਰੀ ਆ ਲਿਆ? ਪਤਾ ਨਹੀਂ, ਬਾਕੀ ਬਈ ਉਹਨਾਂ ਨੂੰ ਪਤਾ। ਅੱਛਾ।
ਇੱਧਰ ਯਾਰ ਵੀਰੇ, ਉਹਨਾਂ ਦਾ ਕੰਮ ਚੱਲ ਪਊ।
ਹਾਂ, ਹਾਂਜੀ, ਹਾਂਜੀ। ਬਸ ਐਤਵਾਰ ਨੂੰ ਕਰ ਦੇਣਾ ਸ਼ੁਰੂ। ਆਹ ਜਿਹੜਾ ਐਤਵਾਰ ਆਉਣਾ, ਐਤਵਾਰ ਨੂੰ ਫੱਟੇ ਚੱਕ ਦੇਣੇ।
कहाँ तक बाबू उस मोला फिर हटाए के
ਕਿੰਨੇ ਫੁੱਟ ਨਿਕਲਦੀ ਥੱਲੇ ਨੂੰ?
कितना
ਐਨ 1.5 ਫੁੱਟ ਜਾ ਕੇ ਖਤਮ ਹੋ ਜਾਂਦੀ ਹੈ ਥੱਲੇ। 3 ਫੁੱਟ ਪੱਟਦੇ ਆ।
ਹਾਂ, 3 ਫੁੱਟ।
ਰਹਿ ਵੀ ਇੱਟ ਕੱਢਣੀ ਪੈਣੀ ਆਪਾਂ ਨੂੰ ਫਰਸ਼ ਵਾਲੀ, ਫਰਸ਼ ਵਾਲੀ ਆ।
ਫਰਸ਼ ਵਾਲੀ
ਹੈ? ਹੈ।
ਉਨੀ ਉਨੀ ਜਿਹੜਾ ਮਾਵਾ ਹੈ, ਉਹ ਸਾਈਡਾਂ 'ਚ ਲੱਗੀ ਜਾਣਾ, ਇੱਟ ਪੱਟੀ ਜਾਣੀ।
ਚਲ ਦੇਖ ਲਓ, ਬਾਅਦ 'ਚ ਵੀ ਤਾਂ ਹੁਣ ਪੱਟਣੀ ਪੈਣੀ ਆ ਫਿਰ।
ਇਹ ਵੀ ਸਾਡੇ ਕੋਲ ਗੱਲੇ ਨਹੀਂ ਕਰੀ।
ਇਹਦੀ ਚਲ ਇਹਨਾਂ ਕੋਲ ਪੱਟਣ ਨੂੰ ਟਾਈਮ ਲੱਗਣਾ। ਬੱਦਲ ਆ ਗਿਆ ਐਨ ਕਾਲਾ।
ਇਹਨਾਂ ਨੂੰ ਫੜ ਬਣਾਉਣਾ ਪੈਣਾ ਨਾ ਮਸਾਲੇ ਨੂੰ।
ਹੈ?
ਫੜ ਬਣਾਉਣਾ ਪੈਣਾ ਮਸਾਲੇ ਨੂੰ।
ਹੂੰ।
ਮਸਾਲਾ ਮਸੂਲਾ ਬਣਾਉਣ ਨੂੰ ਵੀ ਫਿਰ ਉਹਨਾਂ ਲੋਟ ਰਹਿੰਦਾ।
ਹਾਂ, ਉੱਪਰ ਠੀਕ ਹੈ, ਗੱਭੇ ਰਲੀ ਜਾਊਗਾ ਨਾਲੇ। ਲੈ ਵੀ ਸਾਰਾ ਬੱਦਲ ਇੱਧਰ ਨੂੰ ਲੰਘ ਗਿਆ ਹੁਣ। ਦੇਖਦੇ ਮੀਂਹ ਪੈਂਦਾ ਕਿ ਨਹੀਂ। 3 ਵੱਜ ਗਏ ਤੇ ਚਾਹ ਵੀ ਲਈ ਇਹਨਾਂ ਨੂੰ ਹੁਣ। ਪੁੱਛਦੇ ਕਿ ਮੈਂ ਕਿਹਾ ਚਾਹ ਨਹੀਂ ਦੇਣੀ, ਮੈਂ ਕਿਹਾ ਆ ਗਿਆ ਲੈ ਕੇ ਬਸ। ਉਹ ਬਣੇ ਰਹੀ ਦੀ ਇਹਨੇ, ਮੈਂ ਕਿਹਾ ਬਰਫ਼ ਦੇ ਦੇਵਾਂ। ਉਹੀ ਯਾਦ ਕਰਦੇ ਤੇ ਉਹ ਵੀ।
ਹਾਂ।
ਅੱਜ ਚਾਹ ਨਹੀਂ ਦੇਣੀ।
ਚਾਹ ਤਾਂ ਮੈਂ ਬਣਾਤੀ ਤੀ, ਦੇਖੀ ਬੱਦਲ ਆ ਗਏ ਮੈਂ।
ਦੇਖ ਲਿਆ ਮੈਂ ਬਹੁਤ।
ਰੇਹ ਚੱਕ ਦੇ, ਰੇਹ ਚੱਕ ਲਿਆ ਨਾਲੇ।
ਚੱਕਦਾ ਮੈਂ ਸਾਰਾ ਕੁਛ। ਲਓ ਜੀ, ਚਾਹ ਆ ਗਈ ਠੰਡੇ ਮੌਸਮ 'ਚ। ਬਾਟੀ, ਬਾਟੀ।
ਲੰਘ ਗਿਆ ਬੱਦਲ ਦਾ ਤੁਹਾਡਾ।
ਪਿੰਡ ਪੈ ਰਿਹਾ ਇੱਧਰ, ਦੇਖਦੇ ਹੁਣ ਰੱਬ ਦੀ ਕਿਰਪਾ।
ਹੁਣ ਕਿੰਨੀ ਸਪੀਡ ਨਾਲ ਬੱਦਲ ਜਾਂਦੇ। ਉਹ ਲੰਘ ਗਿਆ ਨਵੇਂ ਸ਼ਹਿਰ ਕੰਨੀ ਨੂੰ। ਇਹ ਸਾਡੇ ਪਿੰਡ ਨਹੀਂ ਪੈਂਦੇ, ਬਲਾਚੌਰ ਜਾ ਕੇ ਪੈ ਜਾਣਾ। ਹਰੇਕ ਵਾਰ ਬਲਾਚੌਰ ਹੀ ਪੈਂਦਾ ਇਹ। ਹੁਣ ਜਾ ਵੀ ਉਧਰ ਨੂੰ ਰਿਹਾ ਸਾਰਾ ਬੱਦਲ। ਲੈ ਬਈ, ਆ ਗਿਆ ਮੀਂਹ। ਮੰਜਾ ਲਿਆਉਂਦਾ।